ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚੱਪਣ ਕੱਦੂ ਦੀ ਸਬਜ਼ੀ। ਤੇ ਆਪਾਂ ਇਹਨਾਂ ਨੂੰ ਛਿੱਲ ਲੈਂਦੇ, ਛਿੱਲ ਕੇ ਧੋ ਲੈਂਦੇ ਹਾਂ। ਆਪਾਂ ਇਹਦਾ ਮਸਾਲਾ ਤਿਆਰ ਕਰਦੇ ਹਾਂ। ਆਪਾਂ ਹਰਾ ਲਸਣ ਕੱਟ ਲਿਆ, ਮਿਰਚਾਂ ਹਰੀਆਂ ਲਈਆਂ ਤੇ ਪਿਆਜ਼ ਲਿਆ। ਆਪਾਂ ਇਹਨੂੰ ਡੰਡੇ ਕੁੰਡੇ 'ਚ ਪਾ ਕੇ ਇਹਦਾ ਮਸਾਲਾ ਤਿਆਰ ਕਰ ਲੈਂਦੇ ਕੁੱਟ ਕੇ। ਤੇ ਨਾਲ ਹੀ ਆਪਾਂ ਮਸਾਲੇ ਪਾ ਦਿੰਨੇ ਆ। ਆਪਾਂ ਨਮਕ ਪਾਵਾਂਗੇ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ, ਹਲਦੀ ਪਾਵਾਂਗੇ ਆਪਾਂ, ਧਨੀਆ ਪਾਊਡਰ, ਜੀਰਾ ਸਾਬਤ ਤੇ ਗਰਮ ਮਸਾਲਾ। ਆਪਾਂ ਇਹਨੂੰ ਕੁੱਟ ਕੇ ਇਹਦਾ ਪੇਸਟ ਬਣਾ ਲੈਂਦੇ ਹਾਂ। ਆਪਣਾ ਮਸਾਲਾ ਕੁੱਟ ਕੇ ਆਪਾਂ ਤਿਆਰ ਕਰ ਲਿਆ ਤੇ ਹੁਣ ਆਪਾਂ ਕੱਦੂਆਂ ਨੂੰ ਚੀਰੇ ਲਾ ਦਾਂਗੇ ਭਰਨ ਵਾਸਤੇ। ਜਿਹੜੇ ਵੱਡੇ ਕੱਦੂ ਉਹਨਾਂ ਨੂੰ ਆਪਾਂ ਤਿੰਨ ਤਿੰਨ ਚੀਰੇ ਲਾ ਦਾਂਗੇ, ਜਿਹੜੇ ਛੋਟੇ ਉਹਨਾਂ ਨੂੰ ਦੋ ਲਾਵਾਂਗੇ ਤੇ ਥੱਲਿਓਂ ਜੁੜੇ ਰਹਿਣ ਦੇਵਾਂਗੇ, ਉੱਪਰੋਂ ਉੱਪਰੋਂ ਲਾਵਾਂਗੇ। ਚੀਰੇ ਆਪਾਂ ਲਾ ਲਏ ਆ, ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰ ਦਿੰਨੇ ਆ। ਇਹਨਾਂ ਨੂੰ ਐਵੇਂ ਚਿਮਚੇ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਾ ਇਹਨਾਂ ਦੇ ਵਿੱਚ ਆਪਾਂ ਭਰਾਂਗੇ। ਆਪਾਂ ਕੱਦੂ ਸਾਰੇ ਭਰ ਲਏ ਤੇ ਹੁਣ ਆਪਾਂ ਤੇਲ ਗਰਮ ਕਰ ਲਿਆ ਤੇ ਤੇਲ ਦੇ ਵਿੱਚ ਆਪਾਂ ਹੌਲੀ ਹੌਲੀ ਇਹਨਾਂ ਨੂੰ ਪਾ ਦਿੰਨੇ ਆ। ਸਾਡੇ ਵਾਲੀ ਸਾਈਡ ਤਾਂ ਇਹਨੂੰ ਚੱਪਣ ਕੱਦੂ ਹੀ ਕਹਿੰਦੇ ਆ। ਵੱਖ-ਵੱਖ ਇਲਾਕੇ ਦੀ ਵੱਖ-ਵੱਖ ਭਾਸ਼ਾ ਹੁੰਦੀ ਆ। ਮਸਾਲਾ ਆਪਣਾ ਥੋੜ੍ਹਾ ਜਿਹਾ ਬਚ ਗਿਆ ਸੀ ਤੇ ਆਪਾਂ ਉਹ ਇੱਕ ਪਿਆਜ਼ ਭਰਤਾ ਸੀ। ਆਪਣੇ ਇੱਕ ਸਾਈਡ ਤੋਂ ਥੋੜ੍ਹੇ ਥੋੜ੍ਹੇ ਬਣ ਗਏ ਆ ਤਾਂ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ। ਬਸ ਇੱਕ ਦੋ ਵਾਰ ਹੋਰ ਆਪਾਂ ਪਲਟਾਂਗੇ ਤੇ ਬਣ ਜਾਣਗੇ, ਬੜੀ ਜਲਦੀ ਬਣ ਜਾਂਦੇ ਆ। ਕੱਦੂ ਆਪਣੇ ਬਣ ਕੇ ਤਿਆਰ ਹੋ ਗਏ ਆ। ਬਹੁਤ ਹੀ ਸਵਾਦ ਬਣਦੀ ਸਬਜ਼ੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ।